Ludhiana ਦੇ ਆਸ-ਪਾਸ ਜਿਹੜਾ ਵੀ ਵਹੀਕੂਲਰ ਟ੍ਰੈਫਿਕ ਹੈ, ਹੁਣ ਸ਼ਾਇਦ ਉਹਨੂੰ ਕਾਫੀ ਡਾਇਵਰਜੈਂਸ ਦਾ ਸਾਹਮਣਾ ਕਰਨਾ ਪਊਗਾ। ਜੀ ਹਾਂ, ਜੇ ਆਪਾਂ ਗੱਲ ਕਰੀਏ ਜਿਹੜੀ Ludhiana ਮੇਨ Sahnewal ਵਾਲੀ ਦਿੱਲੀ ਰੋਡ ਹੈ, ਉੱਥੇ ਗੱਲ ਕਰਦੇ ਹਾਂ ਤਾਂ Sahnewal ਪੁਲ ਦਾ ਜਿਹੜਾ ਰਿਪੇਅਰਿੰਗ ਵਾਲਾ ਕੰਮ ਹੈ, ਮੁਰੰਮਤ ਹੈ, ਉਹ ਸ਼ੁਰੂ ਹੋ ਗਈ ਹੈ ਤੇ ਸ਼ਾਇਦ ਇਹ 20 ਤੋਂ 21 ਦਿਨ ਵਾਸਤੇ ਚੱਲੇਗੀ। ਲੇਕਿਨ ਕਿਸੇ ਵੀ ਤਰ੍ਹਾਂ ਦੀ ਆਮ ਲੋਕਾਂ ਨੂੰ, ਆਮ ਜਿਹੜੇ ਵਹੀਕੂਲਰ ਟ੍ਰੈਫਿਕ ਇਸਤੇਮਾਲ ਕਰਦੇ ਨੇ, ਤਾਂ ਉਹਨਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਇਹਨੂੰ ਲੈ ਕੇ ਟ੍ਰੈਫਿਕ ਪੁਲਿਸ ਨੇ ਹਰ ਤਰ੍ਹਾਂ ਦੇ ਜਿਹੜੇ ਡਾਇਵਰਜੈਂਸ ਨੇ, ਡਾਇਵਰਜਨ ਪੁਆਇੰਟਸ ਨੇ, ਉੱਥੇ ਬਕਾਇਦਾ ਬੋਰਡ ਲਗਾ ਦਿੱਤੇ ਆ। ਜੀ ਹਾਂ, ਬੋਰਡ ਲਗਾਏ ਨੇ ਤੇ ਨਾਲ ਨਾਲ ਦੱਸ ਦਿੱਤਾ ਹੈ ਕਿ ਕਿਹੜਾ ਟ੍ਰੈਫਿਕ ਕਿਹੜੇ ਪਾਸਿਓਂ ਆ ਰਿਹਾ ਤੇ ਉਹਨੇ ਕਿਹੜੇ ਪਾਸੇ ਨੂੰ ਜਾਣਾ ਹੈ। ਜੇਕਰ ਗੱਲ ਕਰੀਏ ਲੋਕਲ Sahnewal ਤੇ ਰਹਿਣ ਵਾਲੇ ਜਿਹੜੇ ਕਮਿਊਟਰਸ ਨੇ, ਟੂ ਵੀਲਰ ਵਾਲੇ, ਫੋਰ ਵੀਲਰ ਵਾਲੇ, ਤਾਂ ਉਹਨਾਂ ਵਾਸਤੇ ਜਿਹੜੀ ਏਅਰਪੋਰਟ ਰੋਡ ਹੈ, ਏਅਰਪੋਰਟ ਰੋਡ ਫਾਟਕ ਦੇ ਨਾਲ ਜੁੜਦੀ ਹੈ, ਤਾਂ ਉਹਨੂੰ ਇਸਤੇਮਾਲ ਕਰ ਸਕਦੇ ਆ। ਜਿਹੜੇ ਇਧਰੋਂ ਡੇਹਲੋਂ ਵੱਲੋਂ ਚੰਡੀਗੜ੍ਹ ਜਾਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵਾਇਆ ਦੋਰਾਹਾ ਹੋ ਕੇ ਫਿਰ ਨੀਲੋ ਨਹਿਰ ਵਾਲੇ ਪੁਲ ਦੇ ਕੋਲੋਂ ਦੀ ਰਾਈਟ ਟਰਨ ਲੈ ਕੇ ਚੰਡੀਗੜ੍ਹ ਜਾਣਾ ਪਊਗਾ। ਸੇਮ ਇਸ ਤਰ੍ਹਾਂ ਵਾਇਆ ਜਿਹੜੇ ਚੰਡੀਗੜ੍ਹ ਤੋਂ ਇਧਰਲੇ ਪਾਸੇ ਨੂੰ ਆ ਰਹੇ ਆ, ਉਹਨਾਂ ਨੂੰ ਨੀਲੋ ਨਹਿਰ ਦੇ ਪੁਲ ਦੇ ਕੋਲੋਂ ਟਰਨ ਲੈ ਕੇ ਵਾਇਆ ਦੋਰਾਹਾ ਹੋ ਕੇ ਆਉਣਾ ਪਊਗਾ। ਜੇਕਰ ਜਿਹੜੇ ਕੁਹਾੜੇ ਵਾਲੇ ਹੈਗੇ ਆ, ਤਾਂ ਉਹਨਾਂ ਦਾ Sahnewal ਚੌਂਕ ਹੈ, ਉੱਥੋਂ ਦੀ ਉਹਨਾਂ ਨੂੰ ਉੱਥੋਂ ਯੂ ਟਰਨ ਲੈਣਾ ਪਊਗਾ। ਸੋ ਅੱਡ-ਅੱਡ ਜਿਹੜੇ ਵੀ ਡਾਇਵਰਜਨ ਪੁਆਇੰਟਸ ਨੇ, ਉੱਥੇ ਟ੍ਰੈਫਿਕ ਪੁਲਿਸ ਨੇ ਆਪਣੇ ਜਿਹੜੇ ਕਰਮਚਾਰੀ ਨੇ ਉਹ ਤੈਨਾਤ ਕਰ ਦਿੱਤੇ ਆ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਕੋਈ ਵੀ ਅਸੁਵਿਧਾ ਨਾ ਹੋਵੇ। ਤੇ ਖਾਸ ਕਰਕੇ ਹਰ ਜਿਹੜੇ ਵੀ ਡਾਇਵਰਜਨ ਨੇ, ਡਾਇਵਰਜਨ ਪੁਆਇੰਟਸ ਨੇ, ਉੱਥੇ ਸਿੰਪਲ ਭਾਸ਼ਾ ਦੇ ਵਿੱਚ ਪੰਜਾਬੀ 'ਚ ਬੋਰਡ ਲਗਾ ਦਿੱਤੇ ਗਏ ਆ, ਤਾਂ ਕਿ ਜਿਹੜੇ ਵੀ ਲੋਕ ਦਿੱਲੀ ਰੋਡ ਨੂੰ ਇਸਤੇਮਾਲ ਕਰ ਰਹੇ ਆ, ਚੰਡੀਗੜ੍ਹ ਵਾਲੀ ਰੋਡ ਨੂੰ ਇਸਤੇਮਾਲ ਕਰ ਰਹੇ ਆ, ਕੁਹਾੜੇ ਵੱਲੋਂ ਆ ਰਹੇ ਆ ਜਾਂ ਇਧਰੋਂ ਡੇਹਲੋਂ ਵੱਲੋਂ ਜਾ ਰਹੇ ਆ, ਤਾਂ ਜਿਹੜੇ ਵੀ ਇੰਟਰਸੈਕਸ਼ਨ ਪੁਆਇੰਟਸ ਬਣਦੇ ਨੇ, ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਅਸੁਵਿਧਾ ਨਾ ਹੋਵੇ, ਬੋਰਡ ਲੱਗੇ ਨੇ, ਟ੍ਰੈਫਿਕ ਪੁਲਿਸ ਕਰਮਚਾਰੀ ਤੈਨਾਤ ਨੇ, ਕਿਉਂਕਿ 20 ਤੋਂ 21 ਦਿਨ ਦਾ ਸਮਾਂ ਲੱਗੂਗਾ Sahnewal ਪੁਲ ਦੀ ਮੁਰੰਮਤ ਵਾਸਤੇ। ਸੋ ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਹੜੇ ਵੀ ਲੋਕ ਉਧਰ ਨੂੰ ਆਪਣੇ ਜਿਹੜੇ ਟ੍ਰੈਫਿਕ ਆਪਣਾ ਜਾਊਗਾ, ਜਿਹੜੇ ਆਪਣੇ ਵਹੀਕਲਸ ਲੈ ਕੇ ਜਾਣਗੇ, ਉਹਨਾਂ ਨੂੰ ਧਿਆਨ ਦੇਣ ਦੀ ਲੋੜ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦੇ ਰਸ਼ ਜਾਂ ਜਾਮ ਦੇ ਵਿੱਚ ਉਹਨਾਂ ਨੂੰ ਨਾ ਫਸਣਾ ਪਵੇ।